ਵਾਹਿਗੁਰੂ ਜੀ।
ਬਾਬਾ ਸਤਨਾਮ ਸਿੰਘ ਜੀ ਬੋਲਦੇ ਜੀ?
ਹਾਂਜੀ ਵਾਹਿਗੁਰੂ ਜੀ।
ਬਾਬਾ ਜੀ ਸੁਖਦੇਵ ਸਿੰਘ ਕੰਬੋਗੇ ਗੱਲ ਕਰਨ ਆ ਜੀ।
ਅੱਛਾ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ ਜੀ। ਹੋਰ ਬਾਬਾ ਜੀ ਠੀਕ ਠਾਕ ਹੋ ਜੀ?
ਆ ਚੜ੍ਹਦੀ ਕਲਾ ਭਾਈ ਸਾਹਿਬ, ਤੁਸੀਂ ਸੁਣਾਓ ਠੀਕ ਠਾਕ?
ਹਾਂਜੀ ਵਧੀਆ, ਚੜ੍ਹਦੀ ਕਲਾ ਜੀ। ਬਾਬਾ ਜੀ ਮੈਂ ਤੁਹਾਨੂੰ ਪਹਿਲਾਂ ਇੱਕ ਬੇਨਤੀ ਕਰਦਾ ਕਿ ਤੁਸੀਂ ਰਿਕਾਰਡਿੰਗ 'ਤੇ ਹੋ, ਤੁਹਾਡੀ ਆਵਾਜ਼ ਸੰਗਤ ਸੁਣ ਰਹੀ ਹੈ।
ਜੀ ਜੀ।
ਮੈਂ ਜਾਣਕਾਰੀ ਲੈਣੀ ਸੀ ਤੁਹਾਡੇ ਕੋਲੋਂ ਕਿ ਤੁਸੀਂ ਕੱਲ੍ਹ ਪਰਸੋਂ ਇੱਕ ਇਕੱਠ ਕੀਤਾ ਗੁਰਦੁਆਰਾ ਸਾਰਾਗੜ੍ਹੀ ਸਾਹਿਬ ਫਿਰੋਜ਼ਪੁਰ।
ਜੀ ਜੀ।
ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਥੇਦਾਰਾਂ ਨੂੰ ਹਟਾਇਆ ਗਿਆ ਤੇ ਨਵੇਂ ਜਥੇਦਾਰ ਲਾਏ ਗਏ, ਉਹਦੇ ਸੰਬੰਧ 'ਚ।
ਹਾਂਜੀ ਹਾਂਜੀ ਹਾਂਜੀ।
ਅਸਲ ਵਿੱਚ ਬਾਬਾ ਜੀ ਕੀ ਗੱਲ ਕੀ ਹੈ, ਵਿਰੋਧ ਕਿਸ ਗੱਲ ਦਾ? ਜਥੇਦਾਰ ਲੱਗਦੇ ਵੀ ਰਹੇ ਨੇ, ਹਟਦੇ ਵੀ ਰਹੇ ਨੇ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਇਹ ਸਾਰਾ ਕੁਝ ਹੁੰਦਾ ਰਿਹਾ, ਇਤਰਾਜ਼ ਕਿਹੜੀ ਗੱਲ ਦਾ ਹੈ?
ਹਾਂਜੀ ਭਾਈ ਸਾਹਿਬ ਜੀ, ਤੁਸੀਂ ਬੜਾ ਸੋਹਣਾ ਸਵਾਲ ਕੀਤਾ ਆ।
ਜੀ।
ਇਹ ਵਿਰੋਧ ਕੋਈ ਕੁਲਦੀਪ ਸਿੰਘ ਦਾ ਨਹੀਂ ਹੋ ਰਿਹਾ
ਜੀ।
ਜਾਂ ਉਹਦੇ ਲੱਗਣ ਤੇ ਵਿਰੋਧ ਨਹੀਂ ਹੋ ਰਿਹਾ ਜਾਂ ਜਥੇਦਾਰ ਸਿੰਘ ਸਾਹਿਬ ਭਾਈ ਰਘਬੀਰ ਸਿੰਘ ਦੇ ਹਟਣ ਤੇ ਨਹੀਂ ਹੋ ਰਿਹਾ।
ਜੀ।
ਇਹ ਵਿਰੋਧ ਹੋ ਰਿਹਾ ਆ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਿਜ਼ਾਮ ਤੇ, ਉਹਦੇ ਜਿਹੜਾ ਸਿਧਾਂਤ ਹੈ, ਜਿਸ ਸਿਧਾਂਤ ਤੋਂ ਭੜਕ ਚੁੱਕੀ, ਉਹਦਾ ਵਿਰੋਧ ਹੋ ਰਿਹਾ ਆ।
ਜੀ।
ਕਿਉਂਕਿ ਵੇਖੋ, ਜੇ ਨਿਯੁਕਤੀਆਂ ਕਰਨੀਆਂ ਸੀਗੀਆਂ ਇਹਨਾਂ ਨੇ,
ਜੀ ਜੀ।
ਫਿਰ ਸੰਗਤਾਂ ਨੂੰ, ਕੁਝ ਸੰਸਥਾਵਾਂ ਨੂੰ, ਜਿਹੜਾ ਅੱਜ ਵਿਰੋਧ ਕਰ ਰਹੀਆਂ ਸੰਸਥਾਵਾਂ, ਉਹਨਾਂ ਨੂੰ ਭਰੋਸੇ ਵਿੱਚ ਲੈਂਦੇ।
ਜੀ। ਜੀ।
ਜਿੰਨਾ ਚਿਰ ਭਰੋਸੇ ਨੇ ਹੋਰ ਅੱਗੇ ਵੀ ਟਾਲ ਸਕਦੇ ਸੀ। ਕਿੱਡੀ ਕਿੰਨੀ ਕੁ ਆਫਤ ਆਈ ਸੀ ਕਿ ਸਿੰਘ ਸਾਹਿਬ ਭਾਈ ਰਘਬੀਰ ਸਿੰਘ ਨੂੰ ਲਾਹ ਕੇ ਕੁਲਦੀਪ ਸਿੰਘ ਗੜਗੱਜ ਨੂੰ ਜਥੇਦਾਰ ਬਣਾਉਣਾ ਰਾਤੋਂ ਰਾਤ, ਉਹ ਵੀ ਇਹ ਕਿੱਡੀ ਕੁ ਸਿਆਣਪ ਦੀ ਗੱਲ ਹੈ।
ਜੀ।
ਕਿਉਂਕਿ ਇਹ ਜਿਹੜੀਆਂ ਸੰਸਥਾਵਾਂ ਇਹ ਸਰਬੌਰ ਹੁੰਦੀਆਂ, ਜਿਹੜੀ ਪਦਵੀ ਆ ਅਕਾਲ ਤਖਤ ਸਾਹਿਬ ਜਥੇਦਾਰ ਦੀ, ਸਿੱਖਾਂ ਵਾਸਤੇ ਸਭ ਤੋਂ ਉੱਚ ਉੱਚ ਸਰਵੋਤਮ ਜਿਹੜੀ ਪਦਵੀ ਆ ਇਹ।
ਜੀ ਜੀ। ਜੀ ਜੀ ਬਿਲਕੁਲ ਜੀ।
ਜੇ ਵੇਖੋ ਕੱਲ ਨੂੰ ਗਿਆਨੀ ਕੁਲਦੀਪ ਸਿੰਘ ਗੜਗੱਜ ਸਟੇਜਾਂ ਤੇ ਜਾਣਗੇ, ਵਿਰੋਧ ਹੋਵੇਗਾ, ਸੰਸਥਾਵਾਂ ਜਾਂ ਲੋਕ ਵਿਰੋਧ ਕਰਨਗੇ, ਤੇ ਉਹ ਕਿੱਡੀ ਕੁ ਚੰਗੀ ਗੱਲ ਆ।
ਜੀ। ਜੀ। ਜੀ ਜੀ। ਬਾਬਾ ਜੀ ਕੁਲਦੀਪ ਸਿੰਘ ਗੜਗੱਜ ਜਥੇਦਾਰ ਜਿਹੜੇ ਨਵੇਂ ਥਾਪੇ ਗਏ ਨੇ, ਉਹ ਸ਼ਹੀਦਾਂ ਦੇ ਪਰਿਵਾਰਾਂ ਨੂੰ ਮਿਲ ਰਹੇ ਨੇ।
ਇਹ
ਕੱਲ੍ਹ ਪਰਸੋਂ ਭਾਈ ਸਤਵੰਤ ਸਿੰਘ ਜੀ ਸ਼ਹੀਦ ਅਗਵਾਨਾਂ ਵਾਲੇ, ਉਹਨਾਂ ਦੇ ਨਗਰ ਵੀ ਗਏ ਨੇ, ਮਾਤਾ ਜੀ ਨੇ ਦਸਤਾਰ ਭੇਟ ਕੀਤੀ ਹੈ। ਭਾਈ ਰਾਜੋਆਣਾ ਦੀ ਭੈਣ ਜੀ ਉਹਨਾਂ ਨੂੰ ਮਿਲ ਕੇ ਉਹਨਾਂ ਵੀ ਦਸਤਾਰ ਭੇਟ ਕੀਤੀ ਹੈ। ਗਿਆਨੀ ਰਾਮ ਸਿੰਘ ਜੀ ਦਮਦਮੀ ਟਕਸਾਲ ਵਾਲਿਆਂ ਨੇ ਦਸਤਾਰ ਭੇਟ ਕੀਤੀ ਹੈ। ਮਤਲਬ ਉਹ ਤੇ ਕਹਿ ਰਹੇ ਕਿ ਸਾਨੂੰ ਸ਼ਹੀਦਾਂ ਦੇ ਪਰਿਵਾਰਾਂ ਵੱਲੋਂ ਮਾਨਤਾ ਮਿਲ ਰਹੀ ਹੈ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ।
ਮੈਂ ਤੁਹਾਡੀ ਗੱਲ ਟੋਕ ਕੇ ਤੁਹਾਡੇ ਸਵਾਲ ਦਾ ਜਵਾਬ ਦੇਣਾ ਚਾਹੁੰਦਾ ਹਾਂ।
ਜੀ।
ਕਿੱਡੇ ਕੁ ਸਾਡੀ ਵਿਲਨੇ ਚ ਬਾਂਹ ਆਈ ਆ ਕਿ ਐਡੀ ਸਰਵ ਉੱਚ ਪਦਵੀ ਹੋਵੇ ਜਿਹੜੀ, ਠੀਕ ਹੈ ਨਾ, ਅਕਾਲ ਤਖਤ ਸਾਹਿਬ ਦੀ, ਅਕਾਲ ਤਖਤ ਸਾਹਿਬ ਨੂੰ ਸਾਰੇ ਸ਼ਹੀਦ ਜਿੰਨੇ ਹੋਏ, ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ, ਸਾਰੇ ਸਮਰਪਿਤ ਹੋ ਕੇ ਸ਼ਹੀਦ ਹੋਏ ਨੇ।
ਜੀ ਜੀ। ਜੀ। ਜੀ।
ਕਿਉਂਕਿ ਅਕਾਲ ਤਖਤ ਸਾਹਿਬ ਨੂੰ ਢੇਰੀ ਕੀਤਾ ਗਿਆ ਸਰਕਾਰ ਵੱਲੋਂ, ਉਹਨਾਂ ਤੋਂ ਬਰਦਾਸ਼ਤ ਨਹੀਂ ਹੋਇਆ, ਉਹਨਾਂ ਨੇ ਆਪਣੀਆਂ ਜਾਨਾਂ ਵਾਰ ਦਿੱਤੀਆਂ।
ਬਿਲਕੁਲ ਜੀ।
ਠੀਕ ਹੈ ਨਾ?
ਜੀ ਜੀ।
ਤੇ ਅੱਜ ਅਸੀਂ ਇਸ ਸੰਸਥਾ, ਜਿਹੜੀ ਸੰਸਥਾ ਆ, ਜਿਹੜੀ ਪਦਵੀ ਅਕਾਲ ਤਖਤ ਸਾਹਿਬ ਦੀ, ਇਹਨੂੰ ਅਸੀਂ ਘਰ ਘਰ ਜਾ ਕੇ,
ਜੀ,
ਠੀਕ ਹੈ ਨਾ, ਚੰਗਾ ਤਾਂ ਇਹ ਹੋਵੇ ਜੇ ਪ੍ਰਵਾਨ ਤੇ ਆਏ ਤੇ ਅਕਾਲ ਤਖਤ ਦੀ ਫਸੀਲ ਤੋਂ ਉੱਥੇ ਦੇਵੇ, ਆਪਣਾ ਸੰਦੇਸ਼ ਦੇਵੇ, ਜਾਂ ਉੱਥੋਂ ਆਪਣੇ ਪ੍ਰੋਗਰਾਮ ਰੱਖਣ ਗੜਗੱਜ ਸਾਹਿਬ, ਤੇ ਸੰਗਤਾਂ ਇਹਦੇ ਕੋਲ ਆਣ ਕੇ ਉੱਥੇ ਇਹਨਾਂ ਨੂੰ ਸਨਮਾਨਿਤ ਕਰਨ।
ਜੀ, ਜੀ।
ਇਹ ਸੰਗਤਾਂ ਜਿਹੜੀਆਂ ਘਰ ਘਰ ਜਾ ਕੇ ਇਹ ਆਪ ਸਨਮਾਨ ਹਾਸਲ ਲੋਕਾਂ ਨੂੰ ਵਿਖਾਵਾ ਤੌਰ ਤੇ ਕਿ ਮੇਰੇ ਨਾਲ ਉਹ ਵੀ ਸਮਰਥਨ ਕਰ ਰਿਹਾ, ਮੈਨੂੰ ਉਹ ਵੀ ਸਮਰਥਨ ਕਰ ਰਿਹਾ। ਘਰ ਆਏ ਨੂੰ ਵੇਖੋ, ਮੇਰੀ ਗੱਲ ਸੁਣੋ, ਗੁਰੂ ਘਰ ਦਾ ਸਿਧਾਂਤ ਆ, ਭਾਵੇਂ ਬਾਬਾ ਰਾਮ ਸਿੰਘ ਜੀ ਆ, ਭਾਵੇਂ ਸਤਵੰਤ ਸਿੰਘ ਬੇਅੰਤ ਸਿੰਘ ਜੀ ਦੇ ਸਤਿਕਾਰਯੋਗ ਮਾਤਾ ਪਿਆਰ ਕੌਰ ਜੀ ਨੇ, ਭਾਵੇਂ ਹੋਰ ਸੰਸਥਾ ਆ ਜਾਂ ਹੋਰ ਸ਼ਹੀਦਾਂ ਦੇ ਪਰਿਵਾਰ ਨੇ, ਅਸੀਂ ਸਾਡਾ ਸਿੱਖੀ ਦਾ ਇੱਕ ਸਿਧਾਂਤ ਆ ਕਿ ਜੋ ਵੀ ਦਰ ਤੇ ਆਉਂਦਾ ਨਾ, ਜੋ ਘਰ ਆਇਆ, ਉਹਦਾ ਸਿੱਖੀ ਜਿਹੜੀ ਸਤਿਕਾਰ ਕਰਦੀ ਆ, ਸਿੱਖੀ ਸਤਿਕਾਰ ਕਰਦੀ ਆ।
ਜੀ। ਜੀ, ਜੀ, ਜੀ,
ਕਿਉਂਕਿ ਵੇਖੋ, ਗੁਰੂ ਘਰ ਦੇ ਵਿੱਚ ਜਦੋਂ ਇਲੈਕਸ਼ਨ ਹੁੰਦੇ ਆ, ਆਪਾਂ ਮੋਟੀ ਜਿਹੀ ਗੱਲ ਲੈ ਲਈਏ, ਇੱਕ ਉਦਾਹਰਨ ਆ, ਮੈਂ ਦੂਜੀ ਪਾਸੇ ਨਾਲ ਗੱਲ ਕਰਿਓ।
ਜੀ।
ਇਲੈਕਸ਼ਨਾਂ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਨੇਤਾ ਜਿਹੜੇ ਆ ਗੁਰੂ ਘਰਾਂ ਦੇ ਵਿੱਚ ਮੱਥਾ ਟੇਕਣ, ਆਪਦਾ ਸਮਰਥਨ ਲੈਣ ਵਾਸਤੇ ਡੇਰਿਆਂ ਜਾਂਦੇ ਆ।
ਜੀ।
ਕਦੀ ਕਿਸੇ ਨੇ ਜਾਂ ਕੋਈ ਉੱਥੇ ਮਹਾਂਪੁਰਖ ਹੋਵੇ ਜਾਂ ਕੋਈ ਮੁਖੀ ਹੋਵੇ ਸੰਸਥਾ ਦਾ, ਕਿਸੇ ਨੇ ਇਹ ਆਖਿਆ ਵੀ ਮੈਂ ਤੈਨੂੰ ਸਰੋਪਾ ਨਹੀਂ ਦੇਣਾ?
ਜੀ।
ਕਿਸੇ ਨੇ ਇਹ ਤਾਂ ਨਹੀਂ ਆਖਿਆ ਅਜੇ ਤੱਕ ਕੋਈ, ਭਾਵੇਂ ਕਾਂਗਰਸ ਪਾਰਟੀ ਦਾ ਹੋਵੇ, ਭਾਵੇਂ ਅਕਾਲੀ ਦਲ ਦਾ ਹੋਵੇ, ਭਾਵੇਂ ਆਮ ਆਦਮੀ ਪਾਰਟੀ, ਕਿਸੇ ਵੀ ਪਾਰਟੀ ਦਾ ਹੋਵੇ, ਗੁਰੂ ਘਰ ਤੋਂ ਉਹਨੂੰ ਸਰੋਪਾ ਮਿਲਦਾ, ਸਰੋਪਾ ਦੇ ਕੇ ਤੋਰਿਆ ਜਾਂਦਾ ਹੈ।
ਜੀ, ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਕਿ ਉਹ ਆਪਣੇ ਆਪ ਸਤਿਕਾਰਯੋਗ ਸ਼ਖਸੀਅਤਾਂ ਦੇ ਕੋਲ ਅਪਰੋਚ ਕਰ ਰਹੇ ਨੇ ਕਿ ਮੈਂ ਆਪਣੀ ਪੰਥ ਦੇ ਵਿੱਚ ਇੱਕ ਸਤਿਕਾਰਯੋਗ।
ਆਪਣੀ ਸਾਖ ਨੂੰ ਬਚਾਉਣ ਵਾਸਤੇ ਵੀ ਹੁਣ ਡਿੱਗਦੀ ਸਾਖ, ਕਿਉਂਕਿ ਸਾਖ ਤੇ ਬਣੀ ਨਹੀਂ।
ਜੀ ਜੀ।
ਦੂਜੀ ਗੱਲ ਮੈਂ ਕਰਾਂ, ਪਹਿਲੀ ਗੱਲ ਤੇ ਮੈਂ ਕੀਤੀ ਵੀ ਸਾਡਾ ਨਿਜ਼ਾਮ ਮਾੜਾ, ਸ਼੍ਰੋਮਣੀ ਪ੍ਰਬੰਧਕ ਕਮੇਟੀ ਦਾ ਜਿਹੜਾ ਨਾ ਇਹ ਪ੍ਰਬੰਧ ਮਾੜਾ ਆ।
ਜੀ।
ਇਹਨਾਂ ਨੇ ਸਿੱਖੀ ਨੂੰ ਬਾਦਲਾਂ ਦੇ ਵਿੱਚ ਹੱਥ ਵਿੱਚ ਦੇ ਕੇ ਸਿੱਖੀ ਨੂੰ ਰੋਲਣ ਦਾ ਕੰਮ ਕੀਤਾ ਆ, ਕਿਉਂਕਿ ਸਭ ਤੋਂ ਵੱਡੀ ਘਿਨਾਉਣੀ ਹਰਕਤ ਆ। ਇੱਕ ਮੇਰੀ ਗੱਲ ਦਾ ਤੁਸੀਂ ਨੋਟ ਕਰਿਓ ਜੀ, 1925 ਤੋਂ ਪਹਿਲਾਂ
ਜੀ। ਜੀ।
ਜਿੰਨੇ ਵੀ ਅਕਾਲ ਤਖਤ ਸਾਹਿਬ ਜਥੇਦਾਰ ਹੋਏ ਆ, ਕਿਹੜੀ ਅੰਤਰਿਮ ਕਮੇਟੀ ਨੇ ਲਾਏ ਆ ਦੱਸੋ?
ਜੀ।
ਕਿਹੜੀ ਪ੍ਰਬੰਧਕ ਕਮੇਟੀ ਨੇ ਲਾਏ? ਕੌਣ ਲਾਉਂਦਾ ਸੀ ਉਹਨਾਂ ਨੂੰ ਦੱਸੋ ਮੈਨੂੰ?
ਜੀ।
ਉਹਨਾਂ ਨੂੰ ਕੌਣ ਲਾਉਂਦਾ ਸੀ ਜਿਹੜੇ ਪਹਿਲੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਏ ਨੇ ਪਹਿਲੋਂ, ਅੱਜ ਤੋਂ 100 ਸਾਲ ਪਹਿਲੋਂ?
ਹਾਂਜੀ, ਬਿਲਕੁਲ ਸਰ, ਸਰਬੱਤ ਖਾਲਸਾ ਬੁਲਾਇਆ ਜਾਂਦਾ ਸੀ, ਉਹਦੇ ਵਿੱਚ ਡਿਸੀਜਨ ਲਿਆ ਜਾਂਦਾ ਸੀ ਜਥੇਦਾਰਾਂ ਦਾ ਜੀ।
ਬਿਲਕੁਲ ਨਾ, ਬਿਲਕੁਲ ਬਿਲਕੁਲ। ਹਾਂ, ਜੇ ਤੁਸੀਂ ਬਣਾਇਆ ਆ, ਐਕਟ ਬਣਿਆ ਆ, ਵਿਧੀ ਵਿਧਾਨ ਬਣਿਆ ਆ, ਉਹਦਾ ਵਿਧਾਨ ਕੀ ਆ?
ਜੀ। ਹਾਂਜੀ।
ਉਹਦਾ ਵਿਧੀ ਵਿਧਾਨ ਇਹ ਆ ਕਿ ਜਿਸ ਤਰ੍ਹਾਂ ਸਾਡੀ ਸਤਿਕਾਰਯੋਗ ਸ਼ਖਸੀਅਤ ਹੈ ਪੰਥ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ।
ਜੀ। ਜੀ।
ਬਾਬਾ ਬੁੱਢਾ ਸਾਹਿਬ ਜੀ ਨੇ 6 ਪਾਤਸ਼ਾਹੀਆਂ ਤੱਕ ਗੁਰਤਾ ਗੱਦੀ ਦਾ ਤਿਲਕ ਲਾਇਆ।
ਜੀ।
ਉਹਨਾਂ ਤੋਂ ਬਾਅਦ ਜੋ ਮੈਂ ਇਤਿਹਾਸ ਦੇ ਵਿੱਚ ਪੜ੍ਹਿਆ ਉਹ ਆ ਕਿ ਭਾਈ ਭਾਨਾ ਜੀ ਬਾਬਾ ਬੁੱਢਾ ਸਾਹਿਬ ਦੀ ਅੰਸ਼ ਬੰਸ ਜਿਹੜੀ ਆ ਉਹ ਤਿਲਕ ਲਾਉਂਦੇ ਰਹੇ ਨੇ।
ਜੀ। ਜੀ।
ਉਸ ਤੋਂ ਅੱਗੇ ਚੱਲੀਏ, 1925 ਤੋਂ ਜੋ ਐਕਟ ਬਣਿਆ, ਇਹਨਾਂ ਦੀ ਆਪਾਂ ਗੱਲ ਕਰ ਲਈਏ, ਐਕਟ ਦੀ ਗੱਲ ਕਰ ਲਈਏ।
ਜੀ।
ਇਹਨਾਂ ਦੇ ਐਕਟ ਮੁਤਾਬਕ ਜੋ ਵੀ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਿਆ, ਉਸ ਜਥੇਦਾਰ ਨੂੰ ਪਹਿਲੀ ਦਸਤਾਰ ਜਿਹੜੀ ਆ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਦੇ ਹੈੱਡ ਗ੍ਰੰਥੀ ਸਾਹਿਬ ਜੋ ਵੀ ਹੁਣ ਮੌਜੂਦਾ ਹੈੱਡ ਗ੍ਰੰਥੀ ਸਾਹਿਬ, ਪਹਿਲੀ ਦਸਤਾਰ ਉਹਨਾਂ ਦੀ ਹੁੰਦੀ ਆ ਬਾਬੇ ਬੁੱਢਾ ਸਾਹਿਬ ਦੀ ਪਦਵੀ ਨੂੰ ਜਾਣ ਕੇ।
ਜੀ। ਜੀ।
ਫਿਰ ਉਹ ਪ੍ਰਮਾਣਿਤ ਹੁੰਦਾ। ਉਹ ਤੋਂ ਬਾਅਦ ਚ ਭਾਵੇਂ ਕੋਈ ਸਤਿਕਾਰਯੋਗ ਨਿਹੰਗ ਸਿੰਘ ਜਥੇਬੰਦੀਆਂ ਹੋਣ, ਭਾਵੇਂ ਸਤਿਕਾਰਯੋਗ ਦਮਦਮੀ ਟਕਸਾਲ ਹੋਵੇ, ਭਾਵੇਂ ਕੋਈ ਮਿਸ਼ਨਰੀ ਹੋਵੇ, ਭਾਵੇਂ ਕੋਈ ਹੋਰ ਸੰਸਥਾ ਹੋਵੇ, ਉਹਨਾਂ ਦੀਆਂ ਦਸਤਾਰਾਂ ਜਿਹੜੀਆਂ ਬਾਅਦ ਦੇ ਵਿੱਚ ਸਨਮਾਨ ਜਿਹੜੀਆਂ ਕਰਨਾ, ਉਹ ਬਾਅਦ ਵਿੱਚ ਪ੍ਰਮਾਣਿਤ ਉਹ ਜਥੇਦਾਰ ਗਿਣਿਆ ਗਿਆ ਜਿਹਨੂੰ ਬਾਬਾ ਬੁੱਢਾ ਸਾਹਿਬ ਜੀ ਦੀ ਪਦਵੀ ਤੋਂ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਦੀ ਦਸਤਾਰ, ਪਹਿਲੀ ਦਸਤਾਰ ਉਹਨੂੰ ਭੇਟ ਕੀਤੀ ਗਈ।
ਸ੍ਰੀ ਹਰਿਮੰਦਰ ਸਾਹਿਬ ਦਾ ਪ੍ਰਬੰਧ ਵੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਹੀ ਹੈ ਨਾ। ਉਹ ਵੀ ਜਿਹੜੇ ਸਿੰਘ ਸਾਹਿਬ ਨੇ ਉੱਥੇ ਹੈੱਡ ਗ੍ਰੰਥੀ ਨੇ, ਉਹ ਵੀ ਤੇ ਉਹਨਾਂ ਦੇ ਹੀ ਲਾਏ ਹੋਏ ਲੱਗੇ ਆ ਨਾ। ਜੇ ਉਹ ਦਸਤਾਰ ਭੇਟ ਕਰ ਦਿੰਦੇ ਆ ਤੇ ਫਿਰ ਇਤਰਾਜ਼ ਕਾਹਦਾ ਸੀ?
ਦੇਖੋ ਮੇਰੀ ਗੱਲ ਸੁਣ, ਗੱਲ ਤਾਂ ਇਹੀ ਹੈ ਨਾ ਗੱਲ ਤੇ ਇੱਥੇ ਹੀ ਆ।
ਜੀ।
ਗੱਲ ਇਸ ਤਰ੍ਹਾਂ ਨਹੀਂ ਸੀ ਨਾ ਮਾਨੀ। ਵੇਖੋ, ਗੱਲ ਇਸ ਤਰ੍ਹਾਂ ਬਾਨੀ ਜਿਸ ਤਰ੍ਹਾਂ ਇਹਨਾਂ ਦੇ ਆਪਾਂ ਇਹਨਾਂ ਦੀਆਂ ਗੱਲਾਂ ਤੇ ਆਪਾਂ ਜਵਾਬ ਦੇਵਾਂਗੇ।
ਜੀ।
ਜਿਸ ਤਰ੍ਹਾਂ ਇਹਨਾਂ ਨੇ 10 ਵਜੇ ਦਾ ਸਮਾਂ ਦਿੱਤਾ ਸੀਗਾ, 10 ਤਰੀਕ, 10 ਵਜੇ ਸਮਾਂ, ਕਿਉਂਕਿ ਮੈਂ ਕਿਸੇ ਗੱਲ ਕਰ ਕਿਸੇ ਪ੍ਰਚਾਰਕ ਵੱਲੋਂ, ਜੋ ਸਤਿਕਾਰਯੋਗ ਪ੍ਰਚਾਰਕ ਨੇ ਸਾਡੇ ਸ਼੍ਰੋਮਣੀ ਕਮੇਟੀ ਵੱਲੋਂ ਮੈਨੂੰ ਵੀ ਸੱਦਾ ਆਇਆ ਸੀਗਾ
ਜੀ। ਹਾਂਜੀ। ਜੀ।
ਦਸਤਾਰਬੰਦੀ ਤੇ ਜਾਣ ਦਾ।
ਜੀ।
ਅੱਛਾ ਵੇਖੋ, ਉੱਥੇ ਹੀ ਗੱਲ ਬਣੀ ਕਿ 10 ਵਜੇ ਦਾ ਸਮਾਂ ਦੇ ਕੇ ਕਿੱਡੀ ਆਫਤ ਆ ਗਈ।
ਜੀ।
ਮੇਰਾ ਇਹ ਸਵਾਲ ਹੈ ਭਾਈ ਕੁਲਦੀਪ ਸਿੰਘ ਗੜਗੱਜ ਸਾਹਿਬ ਨੂੰ, ਤੁਸੀਂ ਸਥਾਨ ਤੇ ਇਸ ਕੌਮ ਨੂੰ ਕੀ ਸਥਾਨ ਦਿਓਗੇ?
ਜੀ।
ਕੌਮ ਨੂੰ ਕੀ ਤੁਸੀਂ ਇਸ ਹੱਕ ਸੱਚ ਤੇ ਬੋਲ ਚੱਲਣ ਦੀ ਸੇਧ ਦਿਓਗੇ? ਤੁਸੀਂ ਤੇ ਆਪ ਚੋਰ ਮੋਰੀ ਫੜ ਲਈ।
ਜੀ।
ਤੁਸੀਂ ਕਿਸੇ ਨੂੰ ਵਿਧਾਨ ਕੀ ਸਮਝਾਉਣਾ ਆ? ਤੁਸੀਂ ਆਪ ਚੋਰ ਮੋਰੀ ਨਾਲ ਹੀ ਜਥੇਦਾਰ ਬਣੇ ਜੀ। 10 ਵਜੇ ਦਾ ਟਾਈਮ ਦੇ ਕੇ ਉੱਥੇ 2:50 ਤੇ ਦਸਤਾਰ, ਗੁਰੂ ਸਾਹਿਬ ਦਾ ਪ੍ਰਕਾਸ਼ ਵੀ ਨਹੀਂ, ਪਾਲਕੀ ਸਾਹਿਬ, ਕਿਉਂਕਿ ਹੁਣ ਜੋ ਮਰਜ਼ੀ ਹੁਣ ਔਰ ਬਾਅਦ ਵਾਲੀਆਂ ਵੀਡੀਓ ਬਣਾ ਕੇ ਪੇਸ਼ ਕਰਨ ਡਏ ਨੇ, ਕਿਉਂਕਿ ਸਭ ਤੋਂ ਪਹਿਲੀ ਵੀਡੀਓ ਤੁਸੀਂ ਵੇਖੀ ਹੋਣੀ ਆ, ਖਾਲੀ ਪਾਲਕੀ ਸਾਹਿਬ ਨੂੰ ਮੱਥਾ ਟੇਕਿਆ ਜਾ ਰਿਹਾ।
ਹਾਂਜੀ। ਜੀ। ਹਾਂਜੀ ਬਾਬਾ ਜੀ, ਸ਼੍ਰੋਮਣੀ ਕਮੇਟੀ ਦੇ ਸਕੱਤਰ ਮੇਰਾ ਖਿਆਲ ਸ਼ਾਇਦ ਪ੍ਰਤਾਪ ਸਿੰਘ ਉਹਨਾਂ ਦਾ ਨਾਮ ਹੈ।
ਹਾਂਜੀ, ਗੁਰਪ੍ਰਤਾਪ ਸਿੰਘ,
ਹਾਂਜੀ, ਉਹਨਾਂ ਨੇ ਕਿਹਾ ਕਿ ਸ਼ਸਤਰ ਉੱਥੇ ਜਿਹੜੇ ਮੌਜੂਦ ਸੀ।
ਜਿਨ੍ਹਾਂ ਤੋਂ ਸੇਧ ਲੈਣੀ, ਗੁਰੂ ਪੰਥ ਗੁਰੂ ਗ੍ਰੰਥ ਦੋਵੇਂ ਨਹੀਂ ਹਾਜ਼ਰ।
ਜੀ।
ਜੇ ਸ਼ਾਸਤਰਾਂ ਦੀ ਗੱਲ ਕਰੀਏ, ਸ਼ਾਸਤਰ ਸਿੰਘਾਂ ਨੇ ਵੀ ਸਜਾਏ ਆਪਣੇ ਗਲੇ ਦੇ ਵਿੱਚ, ਆਪਣੇ ਸਰੀਰ ਤੇ ਧਾਰਨ ਕੀਤੇ, ਹਰੇਕ ਸਿੰਘ ਦੇ ਧਾਰਨ ਨੇ।
ਜੀ। ਜੀ ਜੀ।
ਸ਼ਾਸਤਰਾਂ ਦੀ ਗੱਲ ਨਹੀਂ, ਗੁਰੂ ਗ੍ਰੰਥ ਸਾਹਿਬ ਤੋਂ ਮੁੱਖ ਗੁਰੂ ਹੈ, ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਣਾ ਉਹਦੀ ਹਜ਼ੂਰੀ ਦੇ ਵਿੱਚ। ਦੂਜੀ ਗੱਲ ਇਹ ਕਿ ਜਿਹੜਾ ਸਮੇਂ ਤੋਂ ਪਹਿਲਾਂ ਉੱਥੇ ਜੇ ਕਰਨਾ ਸੀਗਾ, ਮੰਨ ਲਓ ਇਹਨਾਂ ਰਾਤ ਤੇ ਰਾਤ ਉੱਥੇ ਇੱਕ ਤੇ ਪ੍ਰਕਾਸ਼ ਨਹੀਂ, ਇੱਕ ਉੱਥੇ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਹੈਗੇ ਸ਼ਾਮਲ, ਦਸਤਾਰ ਕਿੰਨੇ ਦਿੱਤੀ।
ਜੀ। ਜੀ।
ਦੂਜੀ ਗੱਲ ਹੋਰ ਮੈਂ ਕਰਾਂ ਇੱਕ, ਜਿਹੜੀਆਂ ਦਸਤਾਰਾਂ ਹੁੰਦੀਆਂ ਨਾ, ਤੁਸੀਂ ਕਿਤੇ ਵੇਖ ਲਿਓ, ਜੇ ਤੁਸੀਂ ਮੇਰੇ ਤੋਂ ਵੱਧ ਜਾਣਕਾਰ ਜੇ, ਸੂਝਵਾਨ ਜੇ, ਕਿਉਂਕਿ ਤੁਹਾਡਾ ਕੰਮ ਪੱਤਰਕਾਰ ਦਾ, ਤੁਸੀਂ ਹਰੇਕ ਥਾਂ ਤੇ ਜਾ ਕਵਰਿੰਗ ਕਰਦੇ ਜੇ।
ਜੀ। ਜੀ।
ਜਦੋਂ ਕਿਸੇ ਨੂੰ ਦਸਤਾਰ ਮਿਲਦੀ ਹੈ ਨਾ, ਕਿਸੇ ਉੱਚ ਪਦਵੀ ਦੀ ਜਾਂ ਉੱਚ ਸੰਸਥਾ ਦੀ, ਆਪਾਂ ਦੇਖੀਏ ਕਿ ਕੋਈ ਮੁਖੀ ਆ ਸੰਸਥਾਵਾਂ ਦੇ, ਉਹਨਾਂ ਤੋਂ ਉਹਨਾਂ ਨੂੰ ਉੱਤਰਾਧਿਕਾਰੀ ਦੀ ਜਦੋਂ ਦਸਤਾਰ ਮਿਲਦੀ ਆ, ਦਸਤਾਰਾਂ ਕਿਸ ਤਰ੍ਹਾਂ ਦਿੱਤੀਆਂ ਜਾਂਦੀਆਂ?
ਹਾਂਜੀ। ਹਾਂਜੀ। ਜੀ।
ਲਿਫਾਫਿਆਂ ਵਿੱਚ ਰੱਖ ਕੇ ਸਿਰਾਂ ਤੇ ਨਹੀਂ ਰੱਖੀਆਂ ਜਾਂਦੀਆਂ।
ਜੀ।
ਉਹ ਦਸਤਾਰਾਂ ਖੋਲ ਕੇ ਬਕਾਇਦਾ ਲੰਮੀਆਂ ਕਰਕੇ ਹੈੱਡ ਗ੍ਰੰਥੀ ਸਾਹਿਬ ਉਹਨਾਂ ਨੂੰ ਗੜਗੱਜ ਸਾਹਿਬ ਦੇ ਸਿਰ ਤੇ ਸਜਾਉਣੀ ਚਾਹੀਦੀ, ਫਿਰ ਉਹਦਾ ਪ੍ਰਮਾਣ ਹੁੰਦਾ ਸੀਗਾ।
ਬਾਬਾ ਜੀ, ਉਹ ਇਸ ਗੱਲ ਦਾ ਸਪਸ਼ਟੀਕਰਨ ਆਲਰੇਡੀ ਦੇ ਚੁੱਕੇ ਨੇ ਮੀਡੀਆ ਦੇ ਵਿੱਚ ਕਿ ਅਸੀਂ ਉਹ ਅੰਮ੍ਰਿਤ ਵੇਲੇ 2:45 ਵਜੇ ਅਸੀਂ ਤਾਂ ਇਹ ਸਾਰਾ ਇਹ ਕੀਤਾ ਹੋਇਆ ਕਿ ਜਿਹੜੇ ਨਿਹੰਗ ਸਿੰਘ ਜਥੇਬੰਦੀਆਂ ਨੇ ਇਹ ਪ੍ਰੋਗਰਾਮ ਦੇ ਦਿੱਤਾ ਵੀ ਅਸੀਂ ਉੱਥੇ ਤਖਤ ਸ੍ਰੀ ਕੇਸਗੜ੍ਹ ਸਾਹਿਬ 'ਤੇ ਇਕੱਠ ਕਰਕੇ ਤੇ ਅਸੀਂ ਇਹ ਦਸਤਾਰਬੰਦੀ ਨੂੰ ਰੋਕਾਂਗੇ।
ਤੁਸੀਂ ਕਰਤੂਤਾਂ ਜਾਂਚਿਆ ਕਰੋ, ਵਿਰੋਧ ਕਿਉਂ ਕਰਨਗੇ ਲੋਕ?
ਤੇ ਬਿਲਕੁਲ ਇਸ ਚੀਜ਼ ਨੂੰ ਲੈ ਕੇ ਉਹ ਕਹਿੰਦੇ ਕਿ ਅਸੀਂ ਇਹ ਟਕਰਾਅ ਹੋਣ ਤੋਂ ਬਚਾਅ ਕਰਨ ਵਾਸਤੇ ਅਸੀਂ ਇਹ ਜਿਹੜਾ ਵਾ ਉਹ ਅੰਮ੍ਰਿਤ ਵੇਲੇ ਅਸੀਂ ਦਸਤਾਰਬੰਦੀ ਕੀਤੀ ਹੈ। ਇਹਦੇ ਬਾਰੇ ਕੀ ਕਹੋਗੇ ਤੁਸੀਂ?
ਵੇਖੋ ਮੇਰੀ ਗੱਲ ਸੁਣੋ, ਇਹ ਸਰਾਸਰ ਝੂਠ ਆ, ਝੂਠ ਦਾ ਪਲੰਦਾ ਸ਼੍ਰੋਮਣੀ ਕਮੇਟੀ ਦਾ।
ਜੀ।
ਮੰਨ ਲਓ ਹੁਣ ਜੇ ਉਹਨਾਂ ਚੋਰ ਮਾਰੇ ਚ ਬਣਾ ਦਿੱਤਾ, ਮੰਨ ਲਓ ਬਣਾ ਦਿੱਤਾ, ਹੁਣ ਕੌਮ ਪ੍ਰਮਾਣ ਕਰੂਗੀ ਕੀ ਕਰ ਰਹੀ, ਦੱਸੋ ਮੈਨੂੰ?
ਜੀ।
ਕੱਲ ਅਨੰਦਪੁਰ ਸਾਹਿਬ ਵਿਖੇ ਜਿਹੜਾ ਇਕੱਠ ਹੋਇਆ ਆ, ਉਹਦੇ ਤੇ ਵੀ ਮੈਂ ਵੇਖਣ ਡਿਆ, ਜਿਸ ਤਰ੍ਹਾਂ ਸੌਦਾ ਸਾਧ ਦੀ ਜਦੋਂ ਮਾਫੀਨਾਮੇ ਤੇ ਇਹਨਾਂ 90 ਲੱਖ ਤੇ ਸ਼੍ਰੋਮਣੀ ਕਮੇਟੀ ਵੱਲੋਂ ਇਸ਼ਤਿਹਾਰ ਦਿੱਤੇ ਗਏ,
ਹਾਂਜੀ। ਜੀ।
ਉਦੋਂ ਬਾਅਦ ਦੇ ਵਿੱਚ ਮਾਫੀ ਜਿਹੜੀ ਆ ਵਾਪਸ ਲਈ ਗਈ, ਤੇ ਉਹਦਾ ਜਿਹੜਾ ਗੁਰੂ ਘਰ ਦਾ ਇੱਕ ਇੱਕ ਰੁਪਈਆ ਸੰਗਤ ਦਾ 90 ਲੱਖ ਰੁਪਈਏ ਦੇ ਇਸ਼ਤਿਹਾਰ, ਉਹਦਾ ਕੌਣ ਜ਼ਿੰਮੇਵਾਰ ਹੋਇਆ ਅਜੇ ਤੱਕ ਕੋਈ?
ਜੀ।
ਇਸੇ ਤਰ੍ਹਾਂ ਹੀ ਹੁਣ ਸ਼੍ਰੋਮਣੀ ਕਮੇਟੀ ਦਾ ਪੇਜ ਜਾਂ ਸ਼੍ਰੋਮਣੀ ਕਮੇਟੀ ਦੇ ਚੈਨਲ ਜਾਂ ਕੋਈ ਵੀ IT cell ਆ, ਉਹ ਇਸੇ ਕੰਮ ਤੇ ਜ਼ੋਰ ਲਾ ਰਿਹਾ, ਪੈਸਾ ਲਾ ਕੇ ਗੁਰੂ ਘਰ ਦਾ, ਕਿ ਅਸੀਂ ਜਿਹੜੀਆਂ ਜਿਸ ਤਰ੍ਹਾਂ ਹੁਣ ਕੱਲ ਦਮਦਮੀ ਟਕਸਾਲ ਵੱਲੋਂ ਜਾਂ ਹੋਰ ਸੰਸਥਾਵਾਂ ਵੱਲੋਂ ਵੱਡੇ ਇਕੱਠ ਕੀਤੇ ਗਏ ਨੇ, ਉਹਦੇ ਵਿੱਚ ਤੁਸੀਂ ਵੇਖਿਓ, ਉਹਦੇ ਵਿੱਚ ਜਿੰਨੇ ਧਾਰਮਿਕ ਸ਼ਖਸੀਅਤਾਂ ਜਿਹੜੀਆਂ ਬੈਠੀਆਂ ਸਟੇਜ ਤੇ, ਉਹ ਤੋਂ ਘੱਟ ਉਹਨਾਂ ਥੱਲੇ ਵਿਖਾਈਆਂ ਆ ਇਹਨਾਂ ਦੇ IT cell ਨੇ।
ਹਾਂਜੀ, ਬਿਲਕੁਲ ਜੀ। ਹਾਂਜੀ। ਹਾਂਜੀ। ਜੀ।
ਜਦੋਂ ਕਿ ਹਾਸੋਹੀਣੀ ਗੱਲ ਆ, ਤੁਸੀਂ ਵੀ ਗਏ ਹੋਣੇ ਉੱਥੇ, ਜਾ ਕੇ ਵੇਖੋ ਆਮ ਪਬਲਿਕ ਜਿਹੜੀ ਆ, ਜਿਨ੍ਹਾਂ ਨੇ ਆਮ ਗੁਰਸਿੱਖਾਂ ਨੇ ਵੀਡੀਓ ਬਣਾਈਆਂ, ਉਹਨਾਂ ਨੇ ਵੇਖੋ ਕਿ ਉੱਥੇ ਕਿੰਨਾ ਇਕੱਠ ਆ, ਉਹਦੇ ਥੱਲੇ ਕਿੰਨਾ ਇਕੱਠ ਆ।
ਜੀ।
ਮੈਂ ਸਮਝਦਾ ਕਿ ਜਦੋਂ ਪ੍ਰੋਗਰਾਮ ਸ਼ੁਰੂ ਹੋਣਾ ਆ, 5, 7, 10 ਬੈਠੇ ਬੰਦੇ, 20 ਬੈਠੇ, 50 ਬੈਠੇ, ਉਦੋਂ ਜਾ ਕੇ ਉਹਨਾਂ ਫੋਟੋ ਲੈ ਲਈ ਆ, ਲੈ ਕੇ ਮੁੜ ਕੇ ਇਸ ਇਕੱਠ ਦੇ ਨਾਲ ਜੋੜਤੀ ਹੈ। ਕਿੰਨੀ ਸ਼ਰਮ ਵਾਲੀ ਗੱਲ ਹੈ ਇਹਨਾਂ ਦੀ।
ਚਲੋ ਉਹ ਤਾਂ ਠੀਕ ਹੈ ਬਾਬਾ ਜੀ, ਜੇ ਜਿਸ ਸੰਸਥਾ ਨਾਲ ਵਿਰੋਧ ਹੋਵੇ ਉਹ IT cell ਤਾਂ ਕਰਦਾ ਹੀ ਆ।
ਨਹੀਂ, ਮੈਂ ਤਾਂ ਉਹ ਤੁਹਾਡੀ ਗੱਲ ਦਾ ਜਵਾਬ ਦਿੱਤਾ ਹੈ ਕਿ ਇਹ ਜੇ ਚੋਰ ਮੋਰੀ ਇਹਨਾਂ ਨੇ ਇਹ ਕਰ ਲਈ ਆ, ਤੇ ਫਿਰ ਉਹਨੂੰ ਇੱਕ ਤਰ੍ਹਾਂ ਸੰਗਤ ਜਿੱਥੇ ਸਟੇਜਾਂ ਤੇ ਜਾਣਗੇ, ਅੱਜ ਤਾਂ ਇਹਨਾਂ ਰਾਤ ਕਰ ਲਈ ਕਰਨ ਦੇਣੀ, ਜੋ ਸਟੇਜਾਂ ਦੇ ਵਿਰੋਧ ਹੋਇਆ ਉਦੋਂ ਕੀ ਕਰਨਗੇ?
ਜੀ। ਹਾਂਜੀ। ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਜਥੇਦਾਰੀ ਨੂੰ ਲੈ ਕੇ ਕੁਝ ਜਥੇਬੰਦੀਆਂ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਹੈਗਾ ਸੀ ਸ਼ੰਕੇ ਵਾਲੀ ਗੱਲ, ਤੇ ਇਸ ਨੂੰ ਇਸ ਤਰ੍ਹਾਂ ਮੀਡੀਆ ਦੇ ਵਿੱਚ ਉਛਾਲ ਕੇ ਇਕੱਠ ਕਰਕੇ ਇਹਦਾ ਵਿਰੋਧ ਕਰਨਾ, ਇਹ ਸਾਡੇ ਅੰਦਰੂਨੀ ਮਸਲੇ ਨੇ ਕੌਮ ਦੇ। ਅਸੀਂ ਸ਼੍ਰੋਮਣੀ ਕਮੇਟੀ ਕੋਲ ਅਪਰੋਚ ਕਰਕੇ ਕੋਈ ਬੈਠ ਕੇ ਹੱਲ ਨਹੀਂ ਕੀਤਾ ਜਾ ਸਕਦਾ ਇਸ ਮਸਲੇ ਦਾ?
ਦੇਖੋ ਜੀ, ਜੇ ਸ਼੍ਰੋਮਣੀ ਕਮੇਟੀ ਨੇ ਹੱਲ ਕਰਨਾ ਹੁੰਦਾ ਨਾ, ਮੈਂ ਪਹਿਲਾਂ ਤੁਹਾਡੀ ਗੱਲ ਦਾ ਜਵਾਬ ਦਿੱਤਾ, ਸ਼ੁਰੂਆਤ ਕੀਤੀ ਹੈ ਸ਼੍ਰੋਮਣੀ ਕਮੇਟੀ ਨੇ।
ਜੀ। ਜੀ।
ਸ਼੍ਰੋਮਣੀ ਕਮੇਟੀ ਨੇ ਹੱਲ ਕਰਨਾ ਹੁੰਦਾ, ਨਿਯੁਕਤੀਆਂ ਕਰਨੀਆਂ ਹੁੰਦੀਆਂ। ਕਿਤੇ ਕਿੰਨੀ ਆਫਤ ਆਈ ਸੀ, 10 ਦਿਨ, 20 ਦਿਨ, 15 ਦਿਨ, ਮਹੀਨਾ ਪਾ ਕੇ ਇਹ ਸ਼ਖਸੀਅਤਾਂ ਜਿੰਨੀਆਂ ਪੰਥ ਪ੍ਰਵਾਨ ਸ਼ਖਸੀਅਤਾਂ ਉਹਨਾਂ ਨੂੰ ਭਰੋਸੇ ਵਿੱਚ ਲੈ ਕੇ ਫਿਰ ਇਹਨਾਂ ਨੂੰ ਜਥੇਦਾਰ ਲਾਉਣਾ ਚਾਹੀਦਾ ਸੀਗਾ।
ਜੀ।
ਹੁਣ ਤਾਂ ਇਹ ਸਾਡਾ ਇਹ ਆ ਵੀ ਕੌਮ ਨੇ ਇਹਦਾ ਇੱਕ ਸੁਨੇਹਾ ਗਿਆ ਹੈ ਵੀ ਕੌਮ ਨੇ ਨਹੀਂ ਪ੍ਰਵਾਨ ਕੀਤਾ, ਕਰਮਾਉਣ ਜਿਹੜੀ ਕੌਮ ਆ ਇਹਨੂੰ ਨਹੀਂ ਪ੍ਰਵਾਨ ਕਰਦੀ।
ਜੀ। ਇਹ ਪਤਾ ਲੱਗਾ ਕਿ ਇਹ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਤੋਂ ਪੜ੍ਹੇ ਨੇ। ਦੇ ਪ੍ਰਚਾਰਕ ਜਿਹੜੇ ਅੱਜ ਵੀ ਸਰਬਜੀਤ ਸਿੰਘ ਧੁੰਦਾ ਜਾਂ ਹੋਰ ਜਿਹੜੇ ਪ੍ਰਚਾਰਕ ਨੇ, ਉਹ ਇਸ ਗੱਲ ਦੀ ਸ਼ਲਾਘਾ ਕਰ ਰਹੇ ਕਿ ਮਿਸ਼ਨਰੀ ਕਾਲਜ ਤੋਂ ਪੜ੍ਹਿਆ ਹੋਇਆ ਜਿਹੜਾ ਇਹ ਜਥੇਦਾਰ ਲੱਗਾ, ਤੇ ਉਹ ਇਹ ਵੀ ਕਾਮਨਾ ਕਰਦੇ ਕਿ ਜਿਹੜੀ ਮਿਸ਼ਨਰੀ ਕਾਲਜ ਦੀ ਵਿਚਾਰਧਾਰਾ ਉਸ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪ੍ਰਮੋਟ ਕਰਨਗੇ। ਕਿ ਇਹ ਹੋਏਗਾ ਇਸ ਤਰ੍ਹਾਂ?
ਮੈਂ ਇੱਕ ਬੇਨਤੀ ਕਰਾਂ
ਜੀ।
ਕਿ ਮਿਸ਼ਨਰੀ ਤੇ ਦਸਮ ਗ੍ਰੰਥ ਦੇ ਵੀ ਵਿਰੋਧੀ ਨੇ, ਹਨਾ।
ਜੀ।
ਕੱਲ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਹ ਸੰਦੇਸ਼ ਦਿੱਤਾ ਜਾਂਦਾ ਕਿ ਦਸਮ ਗ੍ਰੰਥ ਨੂੰ ਨਹੀਂ ਮਾਨਤਾ ਦੇਣੀ, ਤੁਸੀਂ ਇੱਥੇ ਕੀ ਕਰੋਗੇ? ਵਿਰੋਧ ਤਾਂ ਹੀ ਹੈ। ਦੂਜੀ ਗੱਲ ਇਹ ਆ, ਇੱਥੇ ਧੜੇਬੰਦੀ ਪਾ ਲਈ ਗਈ, ਨਾ ਕਿ ਸਰਬਉੱਚਤਾ ਨੂੰ ਵੇਖਿਆ ਗਿਆ ਆ।
ਜੀ। ਠੀਕ ਬਾਬਾ ਜੀ, ਇੱਕ ਮਿੰਟ ਮੈਂ ਤੁਹਾਨੂੰ ਰੋਕਦਾ ਜੀ।
ਧੜੇ
ਇਹ ਮਸ਼ੀਨਰੀ ਹੋਣਾ ਵੀ ਵਿਰੋਧ ਹੈ?
ਨਾ, ਬਿਲਕੁਲ ਨਹੀਂ,
ਗਿਆਨੀ ਕੁਲਦੀਪ ਸਿੰਘ ਹੋਣਾ ਦਾ ਮਸ਼ੀਨਰੀ ਹੋਣ ਤੇ ਵੀ ਵਿਰੋਧ ਆ ਕਿ ਜਾਂ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਨੂੰ ਲੈ ਕੇ ਵਿਰੋਧ ਆ?
ਬਿਲਕੁਲ ਅਸੀਂ ਇਸ ਗੱਲ ਅਸੀਂ ਬਿਲਕੁਲ ਨਹੀਂ, ਬਿਲਕੁਲ ਨਹੀਂ, ਮਿਸ਼ਨਰੀ ਹੋਣਾ ਕੋਈ ਵਿਰੋਧ ਨਹੀਂ, ਕਿਉਂਕਿ ਜਿਹੜਾ ਆਪਦੇ ਗੁਰਮਤਿ ਤੇ ਗੁਰਮਤਿ ਸਥਾਨ ਤੇ ਚੱਲਦਾ ਆ, ਭਾਵੇਂ ਕਿਸੇ ਸੰਸਥਾ ਤੋਂ, ਉਸ ਸੰਸਥਾ ਤੋਂ ਪੜ੍ਹਿਆ ਜੀ, ਉਹ ਸੰਸਥਾ ਗੁਰਮਤਿ ਸਿਖਾਉਂਦੀ ਆ ਜਿਹੜੀ ਆ।
ਜੀ। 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 ਜੀ।
ਪਰ ਮੈਂ ਇਹ ਗੱਲ ਕਰਦਾ ਆ ਵੀ ਦੂਜੇ ਪਾਸੇ ਚੱਲੋ, ਜੇ ਆਪਾਂ ਗੱਲ ਕਰੀਏ, ਇੱਕ ਬਾਦਲਾਂ ਦਾ ਵਰਕਰ ਆ ਸ਼੍ਰੋਮਣੀ ਅਕਾਲੀ ਦਲ ਦਾ ਬਾਦਲ ਵਰਕਰ ਆ, ਇੱਕ ਸਰਨਾ ਪਾਰਟੀ ਦਾ ਵਰਕਰ ਆ
ਜੀ, ਜੀ।
ਇਹ ਵਰਕਰਾਂ ਨੂੰ ਉਹਨਾਂ ਦਾ ਹੋਲਡ ਵੇਖ ਕੇ ਦਬਾਅ ਪੈ ਕੇ ਕੁਲਦੀਪ ਸਿੰਘ ਲਗਾ। ਤੁਸੀਂ ਸਮਝਦੇ ਜੇ ਕੁਲਦੀਪ ਸਿੰਘ ਗੜਗੱਜ ਪਿਛਲਾ ਰਿਕਾਰਡ ਕੱਢ ਕੇ ਵੇਖ ਲਓ, ਸ਼੍ਰੋਮਣੀ ਅਕਾਲੀ ਦਲ ਸਰਨਾ ਜਿਹੜਾ ਸੀ ਉਹਦਾ ਵਰਕਰ ਆ, ਉਹਦਾ ਪੀਏ ਰਿਹਾ ਆ, ਚੋਣਾਂ ਦਾ ਵਿੱਚ ਵੇਖ ਲਓ ਪ੍ਰਚਾਰ ਕਰਦਾ ਰਿਹਾ ਉਹਦਾ ਹਨਾ।
ਜੀ, ਜੀ,
ਇਹ ਸਰਨੇ ਨੇ ਦਬਾਅ ਪਾ ਕੇ ਲਵਾਇਆ। ਦੂਜੇ ਬੰਨੇ ਸ਼੍ਰੋਮਣੀ ਕਮੇਟੀ ਦਾ ਵਰਕਰ ਧਨੌਲਾ ਸਾਹਿਬ ਜਿਹੜੇ ਨੇ, ਬਾਬਾ ਟੇਕ ਸਿੰਘ ਧਨੌਲਾ, ਦਮਦਮਾ ਸਾਹਿਬ ਦਾ ਜਥੇਦਾਰ ਲਾਇਆ, ਉਹਨਾਂ ਦਾ ਪਿਛੋਕੜ ਕੱਢ ਕੇ ਵੇਖੋ 50 ਲੱਖ ਦਾ ਗਮਨ।
ਜੀ ਜੀ, ਹਾਂਜੀ
ਬਾਬਾ ਗਾਂਧਾ ਸਿੰਘ ਜਿਹੜਾ ਆ ਉਹ ਜਿਹੜਾ ਉੱਥੇ ਹੈਗਾ ਟਰਸਟ ਸੀ, ਉਹਨਾਂ ਕਿੱਡਾ ਵੱਡਾ ਘਪਲਾ ਕੀਤਾ, ਜ਼ਮੀਨ ਦਾ ਘਪਲਾ ਕੀਤਾ।
ਜੀ। ਬਾਬਾ ਜੀ, ਇਹੀ ਗੱਲ ਤੇ ਅੱਜ ਮਸ਼ੀਨਰੀ ਕਹਿ ਰਹੇ ਕਿ ਜਿੰਨਾ ਵਿਰੋਧ ਗੜਗੱਜ ਸਾਹਿਬ ਦਾ ਹੋ ਰਿਹਾ ਵਾ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਓਨਾ ਟੇਕ ਸਿੰਘ ਧਨੌਲਾ ਦਾ ਕਿਉਂ ਨਹੀਂ?
ਦੂਜੀ ਗੱਲ, ਬਿਲਕੁਲ ਬਿਲਕੁਲ ਹੋ ਰਿਹਾ ਜੀ, ਬਿਲਕੁਲ ਹੋ ਰਿਹਾ। ਪਰ ਪਹਿਲੋਂ ਅਸੀਂ ਸਿਰਫ ਅਕਾਲ ਤਖਤ ਸਾਹਿਬ ਤੋਂ ਤੁਰਾਂਗੇ ਤਾਂ ਫਿਰ ਦੂਜੇ ਬੰਨੇ ਆਵਾਂਗੇ ਨਾ।
ਗੜਗੱਜ ਦਾ ਜਿੰਨਾ ਵਿਰੋਧ ਹੋ ਰਿਹਾ, ਮਸ਼ੀਨਰੀ ਵੀਰ ਕਹਿ ਰਹੇ ਨੇ ਕਿ ਓਨਾ ਟੇਕ ਸਿੰਘ ਧਨੌਲੇ ਦਾ ਨਹੀਂ ਹੋ ਰਿਹਾ। ਉਹ ਇਹੀ ਗੱਲ ਨੂੰ ਵਾਰ-ਵਾਰ ਸਟੇਜਾਂ ਤੋਂ ਬੋਲ ਰਹੇ ਨੇ, ਜਿਸ ਤਰ੍ਹਾਂ ਪ੍ਰੋਫੈਸਰ ਧੁੰਦਾ ਜਾਂ ਹੋਰ ਪ੍ਰਚਾਰਕ, ਕਿ ਗੜਗੱਜ ਦਾ ਵਿਰੋਧ ਹੀ ਇਸੇ ਕਰਕੇ ਹੋ ਰਿਹਾ ਕਿ ਉਹ ਮਸ਼ੀਨਰੀ ਕਾਲਜ ਤੋਂ ਪੜ੍ਹੇ ਨੇ।
ਬਿਲਕੁਲ ਨਹੀਂ, ਬਿਲਕੁਲ ਨਹੀਂ। ਜੇ ਪਹਿਲੋਂ ਸਭ ਤੋਂ ਵੇਖੋ ਜੇ ਗੱਲ ਆਈ ਹੈ ਨਾ ਤੇ ਇਹਨਾਂ ਦੀ ਧਨੌਲਾ ਸਾਹਿਬ ਦੀ, ਬਾਬਾ ਟੇਕ ਸਿੰਘ ਧਨੌਲਾ ਜਿਹੜੀ ਆ ਉਹਦੇ ਤੋਂ ਹੀ ਸ਼ੁਰੂਆਤ ਕੀਤੀ।
ਜੀ,
ਪਰ ਦੂਜੀ ਗੱਲ ਤਾਜਪੋਸ਼ੀ ਤੇ ਇਹਦੀ ਹੋਈ ਹੈ ਜੀ।
ਜੀ।
ਤਾਜਪੋਸ਼ੀ ਕਿਹਦੀ? ਬਾਬਾ ਟੇਕ ਸਿੰਘ ਧਨੌਲਾ ਤਾਜਪੋਸ਼ੀ ਹੋ ਗਈ, ਦੱਸੋ ਮੈਨੂੰ।
ਮਤਲਬ ਜਦੋਂ ਟੇਕ ਸਿੰਘ ਧਨੌਲਾ ਦੀ ਤਾਜਪੋਸ਼ੀ ਹੋਏਗੀ ਉਦੋਂ ਵੀ ਇਹੀ ਮਾਹੌਲ ਕ੍ਰੀਏਟ ਕੀਤਾ ਜਾਏਗਾ?
ਬਿਲਕੁਲ ਬਿਲਕੁਲ ਹੋ ਰਿਹਾ ਤੇ ਹੋਵੇਗਾ
ਜੀ,
ਕਿਉਂਕਿ ਅਸੀਂ ਇੱਥੇ ਇਹ ਨਹੀਂ ਵੇਖ ਰਹੇ ਉਹਦੇ ਤਾਂ ਨਾ ਤਾਂ ਕਿਸ ਸੰਸਥਾ ਤੋਂ ਉਹਨੇ ਸੰਥਿਆ ਲਈ ਆ, ਨਾ ਕਿਤੇ ਪੜ੍ਹਿਆ, ਨਾ ਕਿਤੇ ਗਿਆਨ ਹਾਸਲ ਕੀਤਾ ਹੈ ਬਾਬੇ ਟੇਕ ਸਿੰਘ ਨੇ।
ਜੀ, ਜੀ, ਜੀ
ਉਹਦਾ ਵੀ ਉਹਦਾ ਪਿਛੋਕੜ ਮੈਂ ਤਾਂ ਆਪ ਆਪਣੀ ਕਲਮ ਤੋਂ, ਆਪਣੇ ਫੇਸਬੁੱਕ ਪੇਜ ਤੋਂ ਤੁਸੀਂ ਵੇਖਿਆ ਹੋਣਾ, ਮੈਂ ਸ਼ਾਇਦ ਤੁਹਾਡੇ ਵੀ ਤੁਹਾਂ ਪੜ੍ਹਿਆ ਹੋਣਾ, ਮੈਂ ਤਾਂ ਆਪ ਉਹਦਾ ਪਿਛੋਕੜ ਲਿਖ ਕੇ ਪਾਇਆ ਬਾਬੇ ਟੇਕ ਸਿੰਘ ਦਾ।
ਜੀ ਅੱਛਾ ਜੀ।
ਉਹਦਾ ਵੀ ਪਾਇਆ ਹੈ ਕੁਲਦੀਪ ਸਿੰਘ। ਵੇਖੋ ਪਿੱਛੇ ਇਹ ਕੀ ਕਰਦੇ ਰਹੇ ਨੇ, ਇਹਨਾਂ ਦਾ ਸਰਨਾ ਦਾ ਜਿਹੜਾ ਸਰਨੇ ਦਾ ਵਰਕਰ ਆ ਇਹ ਗੜਗੱਜ, ਤੇ ਧਨੌਲਾ ਸਾਹਿਬ ਜਿਹੜੇ ਉਹ ਹੈਗੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ।
ਜੀ ਜੀ, ਠੀਕ। ਇਹ ਬਾਬਾ ਜੀ, ਗੜਗੱਜ ਦਾ ਇੱਕ ਕੱਲ੍ਹ ਦਾ ਬਿਆਨ ਪ੍ਰਕਾਸ਼ਿਤ ਹੋਇਆ ਮੀਡੀਆ ਵਿੱਚ ਕਿ ਮੈਂ ਅਕਾਲੀ ਦਲ ਦਾ ਨੁਮਾਇੰਦਾ ਨਹੀਂ, ਮੈਂ ਪੰਥ ਦਾ ਨੁਮਾਇੰਦਾ ਵਾਂ।
ਇਹਨਾਂ ਨੇ ਆਪੋ ਆਪਣੀ ਸੰਸਥਾ ਨੂੰ,
ਜਿਸ ਦਿਨ ਪੰਥ ਨੂੰ ਲੱਗਿਆ ਕਿ ਮੇਰੇ 'ਚ ਕਮੀਆਂ ਨੇ, ਮੈਂ ਹੱਥ ਜੋੜ ਕੇ ਸੇਵਾ ਛੱਡ ਦਿਆਂਗਾ।
ਪੰਥ ਨੇ ਤਾਂ ਪਹਿਲੀ ਕਮੀ ਕੱਢੀ ਇਹ 'ਚ ਕਿ ਤੂੰ ਚੋਰ ਮੋਰੀ, ਜੇ ਤੇਰਾ ਤੂੰ ਅਕਾਲੀ ਫੂਲਾ ਸਿੰਘ ਦਾ ਵਾਰਸ ਬਣਨਾ ਸੀ ਨਾ, ਤੇ ਉਸ ਦਿਨ ਇਹਨੇ ਇੱਕ ਪਦਵੀ ਨੂੰ ਹਾਸਲ ਕਰਨ ਵਾਸਤੇ ਚੋਰ ਮੋਰੀ ਫੜੀ, ਉਦੋਂ ਇਹਦਾ ਜਵਾਬ ਹੋਣਾ ਚਾਹੀਦਾ, ਨਹੀਂ ਭਾਈ ਮੈਂ ਓਨਾ ਚਿਰ ਨਿਯੁਕਤੀ ਨਹੀਂ ਮੈਂ ਮਨਜ਼ੂਰ ਕਰਨੀ, ਮੈਨੂੰ ਸੰਗਤ ਦੇ ਵਿੱਚ ਨਿਯੁਕਤੀ, ਮੈਂ ਚੋਰੀ ਛੱਪੇ ਨਹੀਂ ਜਾਣਾ।
ਜੀ ਜੀ, ਜੀ।
ਉਦੋਂ ਜਵਾਬ ਹੁੰਦਾ। ਸਭ ਸਿਧਾਂਤ ਤੋਂ ਪਹਿਲਾਂ ਆਪ ਹੀ ਨਹੀਂ ਡਿੱਗ ਪਿਆ।
ਜੀ। ਬਾਬਾ ਜੀ, ਤੁਹਾਡੀ ਜਥੇਬੰਦੀ ਇੰਟਰਨੈਸ਼ਨਲ ਪੰਥਕ ਦਲ ਦੇ ਵੱਲੋਂ ਅਗਲਾ ਪਲਾਨ ਕੀ ਆ ਜਦੋਂ ਕੁਲਦੀਪ ਸਿੰਘ ਗੜਗੱਜ ਕੱਲ੍ਹ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ 'ਤੇ ਖੜ੍ਹਦੇ ਨੇ, ਕੋਈ ਫੈਸਲਾ ਸੁਣਾਉਂਦੇ ਨੇ ਕਿਸੇ ਵੀ ਮਸਲੇ ਦੇ ਵਿੱਚ, ਜਾਂ ਉਹ ਵਿਚਰਦੇ ਨੇ ਸਟੇਜਾਂ ਦੇ, ਕੀ ਪਲਾਨ ਤੁਹਾਡੇ ਵੱਲੋਂ?
ਵੇਖੋ, ਇੰਟਰਨੈਸ਼ਨਲ ਪੰਥਕ ਦਲ ਤੋਂ ਜੋ ਵੀ ਸਿੱਖ ਜਥੇਬੰਦੀਆਂ ਜਿਨ੍ਹਾਂ ਦੇ ਨਾਲ ਸਾਡਾ ਲਗਾਤਾਰ ਰਾਬਤਾ ਕਾਇਮ ਹੈ
ਜੀ,
ਕਿਉਂਕਿ ਫਿਰੋਜ਼ਪੁਰ ਤੋਂ ਵੀ ਅਸੀਂ ਇੱਕ ਵੱਡੀ ਸ਼ੁਰੂਆਤ ਕੀਤੀ ਹੈ, ਹਮ ਖਿਆਲੀ ਜਥੇਬੰਦੀਆਂ ਜੋ ਵੀ ਆਪਣਾ ਵਿਧੀ ਵਿਧਾਨ ਨੂੰ ਮੰਨਦਾ ਆ
ਜੀ, ਜੀ,
ਉਹਨਾਂ ਨੂੰ ਨਾਲ ਲੈ ਕੇ, ਕਿਉਂਕਿ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਖਾਲਸਾ ਲਗਾਤਾਰ ਤਤਪਰ ਨੇ ਅਸੀਂ ਹਰ ਥਾਂ ਤੇ ਇਹਨਾਂ ਦਾ ਵਿਰੋਧ ਕਰਾਂਗੇ ਜਿੰਨਾ ਚਿਰ ਇਹ ਜਿਹੜੀ ਪਦਵੀ ਆ ਇਹਨੂੰ ਪਾਸੇ ਰੱਖ ਕੇ।
ਜੀ,
ਮੈਂ ਤੇ ਕਹੂੰਗਾ ਵੀ ਇਸ ਪਦਵੀ ਨੂੰ, ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਪਦਵੀ ਆ, ਇਹਨੂੰ ਸ਼੍ਰੋਮਣੀ ਅਕਾਲੀ ਦਲ ਦੇ ਹੱਥਾਂ ਚੋਂ ਕੱਢਣਾ ਚਾਹੀਦਾ।
ਹਾਂਜੀ,
ਸ਼੍ਰੋਮਣੀ ਕਮੇਟੀ ਇੱਕ ਪ੍ਰਬੰਧਕ ਕਮੇਟੀ ਆ ਅਕਾਲ ਤਖਤ ਜਥੇਦਾਰ ਲਾਉਣ ਦਾ ਕੋਈ ਹੱਕਦਾਰ ਨਹੀਂ, ਇਹ ਨਿਜ਼ਾਮ ਦੇ ਉੱਤੋਂ ਖਾਰਜ ਕਰਨਾ ਪਊਗਾ।
ਜੀ, ਫਿਰ ਅਕਾਲ ਤਖਤ ਸਾਹਿਬ ਦਾ ਜਥੇਦਾਰ ਨਿਯੁਕਤ ਕਰਨ ਵਾਸਤੇ ਕੀ ਵਿਧੀ ਵਿਧਾਨ ਹੋਣਾ ਚਾਹੀਦਾ?
ਮੈਂ ਤਾਂ ਕਹਿੰਦਾ ਸਭ ਤੋਂ ਵਧੀਆ ਇਸ ਤਰ੍ਹਾਂ ਸਰਬੱਤ ਖਾਲਸਾ
ਜੀ,
ਸਰਬੱਤ ਖਾਲਸਾ ਜਿਹੜਾ ਆ ਸਭ ਤੋਂ ਵੱਡਾ ਜਿਹੜਾ ਆ ਉਹ ਵਧੀਆ ਹੱਲ ਆ। ਸਾਰੀਆਂ ਸਿੱਖ ਜਥੇਬੰਦੀਆਂ ਜਿਹੜੀਆਂ, ਜਿਸ ਤਰ੍ਹਾਂ ਮੈਂ ਇੱਕ ਗੱਲ ਹੋਰ ਦੱਸੋ ਤੁਹਾਡੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਮੈਂ ਹਰਿਆਣੇ ਦੀ ਸ਼੍ਰੋਮਣੀ ਕਮੇਟੀ ਪ੍ਰਬੰਧਕ ਕਮੇਟੀ ਵੱਖਰੀ ਦਿੱਲੀ ਦੀ ਵੱਖਰੀ ਆ ਪਾਕਿਸਤਾਨ ਦੀ ਵੱਖਰੀ ਹੈ।
ਜੀ, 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 ਮਤਲਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਾਂ ਪੰਜਾਬ ਦੀ ਹੱਦਬੰਦੀ 'ਚ ਰੱਖਦੇ ਹਾਂ ਜੀ।
ਸਿਰਫ ਬਿਲਕੁਲ। ਤੇ ਪਰ ਜਿਹੜਾ ਸ੍ਰੀ ਅਕਾਲ ਤਖਤ ਦਾ ਜਥੇਦਾਰ ਆ ਉਹਦੀ ਹੱਦਬੰਦੀ ਕਿੱਥੋਂ ਤੱਕ ਹੈ ਦੱਸੋ ਮੈਨੂੰ?
ਜੀ, ਉਹਦਾ ਬਾਬਾ ਜੀ ਸਮੁੱਚੇ ਪੰਥ ਦਾ ਜੀ।
ਦੁਨੀਆ ਭਰ ਤੱਕ, ਦੁਨੀਆ ਭਰ ਦਾ, ਹਨਾ।
ਬਿਲਕੁਲ ਜੀ, ਬਿਲਕੁਲ ਜੀ, ਜੀ
ਤੇ ਫਿਰ ਇਹਨੂੰ ਕੀ ਅਧਿਕਾਰ ਹੈ ਕਿ ਪੰਜਾਬ ਦੇ ਵਿੱਚ ਸੀਮਤ ਜਿਹੜੀ ਹੈ ਸ਼੍ਰੋਮਣੀ ਕਮੇਟੀ ਇਹ ਕਿਸ ਤਰ੍ਹਾਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਲਾ ਸਕਦੀ ਆ?
ਜੀ।
ਫਿਰ ਉਹ ਇਹ ਜਿਹੜੀ ਸ਼੍ਰੋਮਣੀ ਪ੍ਰਬੰਧਕ ਕਮੇਟੀ ਹਰਿਆਣਾ ਪਰ ਆਪਦਾ ਜਥੇਦਾਰ ਲੱਭੂਗੀ, ਪਾਕਿਸਤਾਨ ਵਾਲੀ ਆਪਦਾ ਜਥੇਦਾਰ ਲੱਭੂਗੀ, ਦਿੱਲੀ ਆਪਦਾ ਲੱਭੂਗੀ।
ਬਾਬਾ ਜੀ, 2015 ਦੇ ਵਿੱਚ ਸਰਬੱਤ ਖਾਲਸਾ ਵੀ ਹੋਇਆ ਸੀ, ਉਹਦੇ ਵਿੱਚ ਵੀ ਜਥੇਦਾਰਾਂ ਦੀ ਨਿਯੁਕਤੀ ਕੀਤੀ ਗਈ ਸੀ ਤੇ ਫਿਰ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤਖਤਾਂ ਦੇ ਉੱਪਰ ਉਹਨਾਂ ਜਥੇਦਾਰਾਂ ਨੂੰ ਜਾਣ ਹੀ ਨਹੀਂ ਦਿੱਤਾ।
ਨਹੀਂ, ਉਹ ਤਾਂ ਮੈਂ ਵੇਖੋ, ਮੈਂ ਤੁਹਾਨੂੰ ਗੱਲ ਕਰਦਾ, ਉਹ ਸਾਡਾ ਸਰਬੱਤ ਖਾਲਸਾ ਕਾਹਲੀ ਨਾਲ ਜਜ਼ਬਾਤਾਂ ਤੋਂ ਭੜਕਿਆ ਅਸੀਂ ਕਾਹਲੀ ਨਾਲ ਲਿਆ ਗਿਆ ਸੀ ਫੈਸਲਾ ਸਰਬੱਤ ਖਾਲਸੇ ਵਾਲਾ ਉਹ ਜਿਹੜਾ ਸੀਗਾ,
ਜਿਹਦਾ ਸਰਬੱਤ ਖਾਲਸਾ ਬੁਲਾਉਣਾ ਫਿਰ ਸ਼੍ਰੋਮਣੀ ਕਮੇਟੀ ਨੂੰ ਵੀ ਨਾਲ ਲੈਣਾ ਪਏਗਾ। ਜੀ,
ਕਿਉਂਕਿ ਸਰਬੱਤ ਖਾਲਸਾ ਜਿਹੜਾ ਸੀ ਨਾ, ਇਸ ਤਰ੍ਹਾਂ ਨਹੀਂ, ਸਰਬੱਤ ਖਾਲਸਾ ਅੱਜ ਦਾ ਸਮੇਂ ਦੀ ਸਮਾਂ ਮੰਗ ਕਰਦਾ ਇਸ ਗੱਲ ਦੀ ਕਿ ਸਰਬੱਤ ਖਾਲਸਾ ਜਿਹੜਾ ਆ ਘੱਟੋ ਘੱਟ 2 ਮਹੀਨੇ ਪਹਿਲੋਂ ਉਹ ਅਨਾਉਂਸ ਹੋਵੇ,
ਜੀ, ਜੀ,
ਜਾਂ ਇਸ ਤੋਂ ਵੱਧ ਜਾਂ ਇਸ ਤੋਂ ਸਮਾਂ ਘੱਟ ਵੀ ਕਰ ਸਕਦੇ ਆ।
ਜੀ,
ਜਿੰਨੀਆਂ ਵਰਲਡ ਦੇ ਵਿੱਚ ਜਿੰਨੇ ਸਾਡੇ ਗੁਰੂ ਘਰ ਨੇ ਵੱਖ-ਵੱਖ ਦੇਸ਼ਾਂ ਦੇ ਵਿੱਚ, ਉੱਥੇ ਸਿੰਘ ਸਭਾ ਗੁਰਦੁਆਰਾ ਸਾਹਿਬ ਨੇ, ਖਾਲਸਾ ਗੁਰਦੁਆਰੇ ਨੇ, ਵੱਖੋ ਵੱਖਰੀਆਂ ਸੰਸਥਾਵਾਂ ਨੇ, ਵੱਖੋ ਵੱਖਰੀਆਂ ਜਥੇਬੰਦੀਆਂ ਨੇ, ਹਰੇਕ ਦੇਸ਼ ਦੇ ਵਿੱਚ, ਹਰੇਕ ਸੂਬੇ ਦੇ ਵਿੱਚ ਉਹਨਾਂ ਦੇ ਜਿੰਨੇ ਮੁਖੀ ਨੇ ਪ੍ਰਬੰਧਕ ਕਮੇਟੀਆਂ ਦੇ, ਸਾਰਿਆਂ ਨੂੰ ਸੱਦਾ ਪੱਤਰ ਦਿੱਤੇ ਜਾਣ।
ਜੀ, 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 ਜੀ,
ਉਹਨਾਂ ਸੱਦਾ ਪੱਤਰ ਦੇ ਕੇ ਫਿਰ ਸੰਗਤ ਦੇ ਵਿੱਚ ਵੀ ਦੇ ਕੇ ਉਹਨਾਂ ਸਿੱਖ ਬੁੱਧੀਜੀਵੀ ਜਿਹੜੇ ਹੋਣ, ਗੁਰਦੁਆਰਿਆਂ ਦੇ ਨਿਜ਼ਾਮ ਜਾਣਨ ਵਾਲੇ ਜਾਂ ਖਾਲਸਾ ਪੰਥ ਦਾ ਇਤਿਹਾਸ ਜਿਹੜਾ ਬਾਖੂਬੀ ਜਿਹਨਾਂ ਨੂੰ ਪਤਾ ਆ, ਉਹ ਸਾਰੇ ਇਕੱਠੇ ਹੋ ਕੇ ਫਿਰ ਸਰਬੱਤ ਖਾਲਸਾ, ਉਹ ਸਰਬੱਤ ਖਾਲਸਾ ਚੋਣ ਕਰੇ ਤਖਤਾਂ ਦੇ ਜਥੇਦਾਰ ਸਾਹਿਬਾਨ ਦੀ।
ਜੀ, ਹਾਂ ਜੀ, ਮੈਂ ਫਿਰ ਉਸੇ ਗੱਲ 'ਤੇ ਆਉਣਾ ਜੀ। ਸਰਬੱਤ ਖਾਲਸਾ ਤੇ ਬਾਬਾ ਜੀ ਸ੍ਰੀ ਅਕਾਲ ਤਖਤ ਸਾਹਿਬ 'ਤੇ ਹੋ ਸਕਦਾ ਨਾ?
ਬਿਲਕੁਲ ਬਿਲਕੁਲ।
ਹਾਂ, ਤੇ ਜਿਹੜਾ 2015 ਦੇ ਵਿੱਚ ਹੋਇਆ, ਮੈਂ ਉਹੀ ਗੱਲ ਕਰਦਾ ਕਿ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਹਿਮਤੀ ਨਹੀਂ ਹੈ, ਜੇ ਉਹ ਅਕਾਲ ਤਖਤ ਸਾਹਿਬ ਤੇ ਸਰਬੱਤ ਖਾਲਸਾ ਹੋਣ ਹੀ ਨਹੀਂ ਦੇਗੀ, ਤੇ ਉਹ ਸਰਬੱਤ ਖਾਲਸੇ ਦੇ ਥਾਪੇ ਜਥੇਦਾਰਾਂ ਨੂੰ ਉੱਥੇ ਕਿਸ ਤਰ੍ਹਾਂ ਜਾਇਆ ਜਾਊਗਾ?
ਐਸਾ ਨਹੀਂ, ਅਕਾਲ ਤਖਤ ਸਾਹਿਬ ਕਿਸੇ ਦੇ ਪਿਓ ਦਾ ਨਹੀਂ, ਸੰਗਤ ਦੇ ਅੱਗੇ ਕੁਛ ਨਹੀਂ ਗਾ। ਜਦੋਂ ਸੰਗਤਾਂ ਜਿਹੜੀਆਂ ਨਾ ਵੱਧ ਜਿੰਨੀਆਂ ਸੰਸਥਾਵਾਂ ਨੇ, ਬਾਹਰ ਦੀਆਂ ਸੰਸਥਾਵਾਂ ਨੇ, ਜਦੋਂ ਸਾਰੀਆਂ ਇਕਮੁੱਠ ਅਕਾਲ ਤਖਤ ਸਾਹਿਬ ਤੋਂ ਕਿਸੇ ਨੂੰ ਜਾਣ, ਕੋਈ ਨਹੀਂ ਰੋਕ ਸਕਦਾ।
ਹਾਂ, ਇਹਦੇ 'ਚ ਤੇ ਫਿਰ ਦੋ ਗੱਲਾਂ ਨਾ, ਜਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਰਬੱਤ ਖਾਲਸੇ ਦੇ ਵਿੱਚ ਨਾਲ ਲਿਆ ਜਾਵੇ, ਜਾਂ ਫਿਰ ਉਹਨਾਂ ਕੋਲੋਂ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਦਾ ਪ੍ਰਬੰਧ ਛਡਾਇਆ ਜਾਵੇ।
ਬਿਲਕੁਲ ਬਿਲਕੁਲ, ਨਹੀਂ, ਉਹ ਵੀ ਆਉਣ ਆਉਣ, ਆਪਦੀ ਗੱਲ ਰੱਖਣ, ਜੇ ਕੋਈ ਗੱਲ ਦੀ ਦਲੀਲ ਹੈ ਤੇ ਉਹਨਾਂ ਦੀ ਦਲੀਲ ਮੰਨੀ ਜਾਵੇਗੀ, ਨਹੀਂ ਦਲੀਲ ਤੇ ਪਾਸੇ ਹੋਣ।
ਜੀ। ਜੀ।
ਇਹ ਤਾਂ ਦਲੀਲ ਦੇ ਨਾਲ ਹੀ ਗੱਲ ਮੰਨਨੀ ਆ। ਬਾਕੀ ਇਹ ਨਹੀਂਗਾ ਵੀ ਸਾਰੇ ਵਰਲਡ ਭਰ ਦਾ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੈ ਉਹਨੂੰ ਕੋਈ 15 ਬੰਦੇ, ਕੋਈ 12 ਬੰਦੇ ਫੜ ਕੇ, ਕੋਈ ਕੰਨੋਂ ਫੜ ਕੇ ਲਾਹ ਦੇਵੇ, ਕੋਈ ਲਾ ਦੇਵੇ।
ਜੀ।
ਇਹ ਨਹੀਂ ਹੋ ਸਕਦਾ।
ਜੀ ਬਾਬਾ ਜੀ, ਧੰਨਵਾਦ ਤੁਹਾਡਾ ਗੱਲਬਾਤ ਕਰਨ ਵਾਸਤੇ। ਸੰਗਤ ਨੂੰ ਕੋਈ ਅਪੀਲ ਕਰਨੀ ਚਾਹੋ ਤੇ ਤੁਸੀਂ ਇਹ ਆਪਣੀ ਰਿਕਾਰਡਿੰਗ ਦੇ ਵਿੱਚ ਕਰ ਸਕਦੇ ਹੋ ਜੀ।
ਮੈਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਇਹ ਬੇਨਤੀ, ਅਪੀਲ ਨਹੀਂ, ਬੇਨਤੀ ਕਰਨੀ ਚਾਹੁੰਦਾ ਆ ਕਿ ਇਹ ਜਿਹੜਾ ਇੱਕ ਘਰ ਵੱਲੋਂ, ਇੱਕ ਧਿਰ ਵੱਲੋਂ ਜਿਹੜਾ ਇਹ ਅਕਾਲ ਤਖਤ ਸਾਹਿਬ ਦਾ ਜਥੇਦਾਰ, ਕੇਸਗੜ੍ਹ ਸਾਹਿਬ ਦਾ ਜਥੇਦਾਰ ਜਾਂ ਗੁਰਦੁਆਰਾ ਦਮਦਮਾ ਸਾਹਿਬ ਤੱਕ ਦਮਦਮਾ ਸਾਹਿਬ ਦਾ ਜਥੇਦਾਰ ਸਾਡੇ ਥੋਪਿਆ ਗਿਆ ਆ, ਇਹ ਪੰਥ ਨੂੰ ਕਦੇ ਵੀ ਪ੍ਰਵਾਨ ਨਹੀਂ ਹੋਵੇਗਾ।
ਜੀ। ਜੀ। ਜੀ।
ਇਸ ਤੇ ਵੱਧ ਤੋਂ ਵੱਧ ਜਿੱਥੇ ਵੀ ਇਹ ਸ਼੍ਰੋਮਣੀ ਕਮੇਟੀ ਦੇ ਜਾਂ ਇਸ ਨਿਜ਼ਾਮ ਦੇ ਜ਼ਿੰਮੇਵਾਰ ਬੰਦੇ ਆ, ਜੇ ਕੋਈ ਪ੍ਰਚਾਰ ਕਰਦੇ ਨੇ, ਇਹਨਾਂ ਦਾ ਵੱਧ ਤੋਂ ਵੱਧ ਡਟ ਕੇ ਵਿਰੋਧ ਕਰਨਾ ਚਾਹੀਦਾ ਸਾਨੂੰ।
ਜੀ। ਜੀ।
ਕਿਉਂਕਿ ਅਕਾਲ ਤਖਤ ਸਾਹਿਬ ਜਿਹੜਾ ਆ ਇਸ ਸੁਚੱਜੇ ਹੱਥਾਂ ਦੇ ਵਿੱਚ ਢੰਗ ਪ੍ਰਬੰਧ ਜਿਹੜਾ ਆ ਇਹਦਾ ਹੋਣਾ ਚਾਹੀਦਾ ਹੈ। ਇੱਕ ਦੂਜੀ ਗੱਲ ਇਹ ਆ, ਮੈਂ ਤੁਹਾਡੇ ਨਾਲ ਕਰਨੀ ਭੁੱਲ ਗਿਆ ਸਾਂ ਕਿ ਅੱਜ ਸਮਾਂ ਇੱਕ ਨਾਜ਼ੁਕ ਹਾਲਾਤਾਂ ਦੇ ਵਿੱਚ ਨਿਕਲ ਰਿਹਾ, ਕਿਉਂਕਿ ਸਾਡੀਆਂ ਤਿੰਨ ਸੰਸਥਾਵਾਂ ਸਰਮੌਰ ਨੇ ਸਿੱਖ ਪੰਥ ਦੀਆਂ।
ਜੀ। ਜੀ।
ਅੱਜ ਤਿੰਨੇ ਹੀ ਆਗੂ ਤੋਂ ਹੀਣ ਆ।
ਜੀ।
ਸ਼੍ਰੋਮਣੀ ਕਮੇਟੀ ਦਾ ਦੱਸੋ ਪ੍ਰਧਾਨ ਕੌਣ ਆ ਹੁਣ ਸ਼੍ਰੋਮਣੀ ਅਕਾਲੀ ਦਲ ਦਾ? ਕੋਈ ਪ੍ਰਧਾਨ ਨਹੀਂਗਾ।
ਬਿਲਕੁਲ ਬਿਲਕੁਲ, ਕੋਈ ਵੀ ਪ੍ਰਧਾਨ ਨਹੀਂ ਹੈਗੇ ਜੀ ਅੱਜ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੌਣ ਪ੍ਰਧਾਨ ਆ?
ਕੋਈ ਵੀ ਪ੍ਰਧਾਨ ਨਹੀਂ ਜੀ ਅੱਜ।
ਤੇ ਸ੍ਰੀ ਅਕਾਲ ਤਖਤ ਸਾਹਿਬ ਦਾ ਸੰਗਤ ਨੇ ਕੋਈ ਪ੍ਰਵਾਨ ਨਹੀਂ ਕੀਤਾ। ਇਹ ਤਿੰਨੇ ਸੰਸਥਾਵਾਂ ਆਗੂ ਤੋਂ ਹੀਣ ਨੇ।
ਜੀ।
ਸਭ ਤੋਂ ਪਹਿਲਾਂ ਸਾਨੂੰ ਸਮੇਂ, ਮੈਂ ਸੰਗਤਾਂ ਨੂੰ ਬੇਨਤੀ ਕਰਦਾ, ਸਭ ਤੋਂ ਪਹਿਲਾਂ ਸਮੇਂ ਦੀ ਲੋੜ ਆ। ਸਾਡੀਆਂ ਤਿੰਨੇ ਸਰਮੌਰ ਸੰਸਥਾਵਾਂ ਜਿਹੜੀਆਂ ਖੂਨ ਡੋਲ ਕੇ ਇਹ ਪ੍ਰਾਪਤ ਕੀਤੀਆਂ ਨੇ, ਇਹਨਾਂ ਨੂੰ ਆਜ਼ਾਦ ਕਰਵਾਉਣ ਦੀ ਲੋੜ ਆ।
ਜੀ। ਜੀ।
ਹਾਂਜੀ,
ਬਿਲਕੁਲ ਠੀਕ ਹੈ ਬਾਬਾ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਗੱਲ ਕਰਨ ਵਾਸਤੇ ਜੀ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।